ਬੁੱਧਵਾਰ ਸਵੇਰੇ ਸਕਾਰਬੋਰੋ ਦੇ ਵਿੱਚ ਇੱਕ ਪਲਾਜ਼ਾ ਦੇ ਬਾਹਰ ਗੋਲੀਬਾਰੀ ਹੋਈ, ਜਿਸ ਤੋਂ ਬਾਅਦ ਦੋ ਲੋਕਾਂ ਦੀ ਮੌਤ ਹੋ ਗਈ ਤੇ ਦੋ ਹੋਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਪੁਲਿਸ ਨੇ ਗਨ ਬੈਟਲ ਕਿਹਾ। ਸਵੇਰੇ 2:30 ਵਜੇ ਮਿਡਲੈਂਡ ਐਵੇਨਿਊ ਦੇ ਨੇੜੇ ਐਲਸਮੇਰ ਰੋਡ ਦੇ ਉੱਤੇ ਔਕਲੇ ਬੁਲੇਵਾਰਡ ਦੇ ਖੇਤਰ ਵਿੱਚ ਇੱਕ ਪਲਾਜ਼ਾ ਦੀ ਪਾਰਕਿੰਗ ਦੇ ਵਿੱਚ ਗੋਲੀਬਾਰੀ ਹੋਈ। ਬੁੱਧਵਾਰ ਨੂੰ ਘਟਨਾ ਸਥਾਨ ਤੇ ਗੱਲਬਾਤ ਕਰਦਿਆਂ ਪੁਲਿਸ ਨੇ ਕਿਹਾ ਹੈ ਕਿ ਗੋਲੀਬਾਰੀ ਦੇ ਆਦਾਨ ਪ੍ਰਦਾਨ ਦੇ ਦੌਰਾਨ ਮਹੱਤਵਪੂਰਨ ਜਿਹੜੀ ਹੈ ਕਾਫੀ ਇਹ ਗੋਲੀਬਾਰੀ ਰਹੀ ਹੈ ਔਰ ਇੱਕ ਵਿਅਕਤੀ ਨੂੰ ਮੌਕੇ ਤੇ ਮ੍ਰਿਤਕ ਐਲਾਨਿਆ ਗਿਆ ਤੇ ਇੱਕ ਔਰਤ ਨੇ ਹਸਪਤਾਲ ਦੇ ਵਿੱਚ ਜਾਂਦੇ ਹੀ ਦਮ ਤੋੜ ਦਿੱਤਾ। ਦੋ ਹੋਰ ਮਰਦਾਂ ਨੂੰ ਜਿਹੜੀਆਂ ਨੇ ਉਹ ਗੰਭੀਰ ਸੱਟਾਂ ਲੱਗੀਆਂ ਹੋਣ ਕਾਰਨ ਟਰਾਮਾ ਸੈਂਟਰ ਲਿਜਾਇਆ ਗਿਆ। ਪੁਲਿਸ ਨੇ ਪੀੜਤਾਂ ਦੀ ਉਮਰ ਬਾਰੇ ਹਜੇ ਕੋਈ ਜਾਣਕਾਰੀ ਨਹੀਂ ਦਿੱਤੀ ਤੇ ਸਾਰੇ ਪਹਿਲੂਆਂ ਤੇ ਨਜ਼ਰ ਮਾਰ ਰਹੀ ਹੈ। ਮੌਕੇ ਤੇ ਹਥਿਆਰ ਬਰਾਮਦ ਹੋਇਆ, ਪਰ ਇਹ ਸਪਸ਼ਟ ਨਹੀਂ ਹੈ ਕਿ ਉਹ ਪੀੜਤਾਂ ਦਾ ਹੈ ਜਾਂ ਫਿਰ ਕਿਸੇ ਹੋਰ ਦਾ। ਉਹਨਾਂ ਕਿਹਾ ਕਿ ਉਹ ਕਿਸੇ ਵੀ ਵਿਅਕਤੀ ਨੂੰ ਅਪੀਲ ਕਰ ਰਹੇ ਨੇ ਕਿ ਜਿਨ੍ਹਾਂ ਨੇ ਘਟਨਾ ਨੂੰ ਦੇਖਿਆ ਹੈ ਜਾਂ ਫਿਰ ਜਿਨ੍ਹਾਂ ਦੇ ਕੋਲ ਡੈਸ਼ ਕੈਮ ਫੁਟੇਜ ਹੈ, ਉਹ ਜਾਂਚਕਰਤਾਵਾਂ ਦੇ ਨਾਲ ਸੰਪਰਕ ਕਰਨ। ਡਿਊਟੀ ਇੰਸਪੈਕਟਰ ਨੇ ਕਿਹਾ ਹੈ ਕਿ ਅਸੀਂ ਜਾਣਦੇ ਹਾਂ ਕਿ ਜਿੱਥੇ ਲੋਕਾਂ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ, ਲੋਕ ਮਾਰੇ ਜਾਂਦੇ ਨੇ, ਉਹ ਇੱਕ ਵੱਡੀ ਚਿੰਤਾ ਹੈ। ਇਸ ਵੇਲੇ ਪਲਾਜ਼ੇ ਦੇ ਵਿੱਚ ਪੁਲਿਸ ਦੀ ਮੌਜੂਦਗੀ ਵਧਾਈ ਗਈ ਹੈ ਤੇ ਸਾਰੇ ਤੱਥਾਂ ਨੂੰ ਫਰੋਲਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਗਨ ਬੈਟਲ ਦੇ ਕਾਰਨਾਂ ਦਾ ਪਤਾ ਲਗਾਉਣ 'ਚ ਜੁਟੀ ਹੋਈ ਹੈ। ਵੈਸਟਜੈਟ ਦੇ ਕੁਝ ਯਾਤਰੀ ਜਲਦੀ ਹੀ ਆਪਣੀਆਂ ਉਡਾਨਾਂ ਤੇ ਬਿਨਾਂ ਕਿਸੇ ਕੀਮਤ ਦੇ ਜੁੜੇ ਰਹਿਣ ਦੇ ਯੋਗ ਹੋਣਗੇ ਵਾਈਫਾਈ ਦੇ ਨਾਲ, ਕਿਉਂਕਿ ਏਅਰਲਾਈਨ ਗਾਹਕਾਂ ਨੂੰ ਮੁਫਤ ਇਨ ਫਲਾਈਟ ਵਾਈਫਾਈ ਦੀ ਪੇਸ਼ਕਸ਼ ਕਰਨ ਦੀ ਯੋਜਨਾ ਬਣਾ ਰਹੀ ਹੈ। ਕੈਲਗਰੀ ਆਧਾਰਿਤ ਕੈਰੀਅਰ ਨੇ ਬੁੱਧਵਾਰ ਨੂੰ ਟੈਲਸ ਦੇ ਨਾਲ ਇਸ ਨਵੀਂ ਬਹੁਸਾਲ ਦੀ ਸਾਂਝੇਦਾਰੀ ਦਾ ਐਲਾਨ ਕੀਤਾ, ਜੋ ਵੈਸਟਜੈਟ ਦੇ ਰਿਵਾਰਡ ਮੈਂਬਰਾਂ ਦੇ ਲਈ ਮੁਫਤ ਦੇ ਵਿੱਚ high speed internet on board ਲਿਆਏਗੀ। ਵੈਸਟਜੈਟ ਗਰੁੱਪ ਦੇ ਕਾਰਜਕਾਰੀ ਉਪ ਪ੍ਰਧਾਨ ਨੇ ਕਿਹਾ ਹੈ ਕਿ ਟੈਲਸ ਦੇ ਨਾਲ ਸਾਡੀ ਭਾਈਵਾਲੀ ਰਾਹੀਂ ਅਸੀਂ ਸਟਾਰਲਿੰਕ ਦੀ ਇਨ ਫਲਾਈਟ ਕਨੈਕਟੀਵਿਟੀ ਦੀ ਪੇਸ਼ਕਸ਼ ਕਰਕੇ ਕੈਨੇਡੀਅਨ ਏਅਰਲਾਈਨ ਉਦਯੋਗ ਦੇ ਵਿੱਚ ਇੱਕ ਨਵਾਂ ਮਿਆਰ ਸਥਾਪਿਤ ਕਰ ਰਹੇ ਹਾਂ ਤੇ ਟੈਲਸ ਦਾ ਧੰਨਵਾਦ ਅਸੀਂ ਇਨ ਫਲਾਈਟ ਤਜਰਬੇ ਨੂੰ ਵੈਸਟਜੈਟ ਰਿਵਾਰਡਸ ਮਹਿਮਾਨਾਂ ਦੇ ਲਈ ਮੁਫਤ ਦੇ ਵਿੱਚ ਲਿਆਉਣ ਦੇ ਯੋਗ ਹਾਂ। ਵੈਸਟਜੈਟ ਨੇ ਕਿਹਾ ਹੈ ਕਿ ਉਹ 2025 ਦੇ ਅੰਤ ਤੱਕ ਆਪਣੇ ਆਧੁਨਿਕ ਨੈਰੋ ਬਾਡੀ ਜਿਹੜੀ ਹੈ ਉਹ ਫਲੀਟ ਦੇ ਉੱਤੇ ਵਾਈਫਾਈ ਸਥਾਪਨਾ ਨੂੰ ਪੂਰਾ ਕਰਨ ਤੇ 2026 ਦੇ ਅੰਤ ਤੱਕ ਜਿਹੜੇ ਨੇ ਉਹ ਬਾਕੀ ਦੇ ਵਾਈਡ ਬਾਡੀ ਜਹਾਜ਼ਾਂ ਨੂੰ ਅਪਗ੍ਰੇਡ ਕਰਨ ਦੀ ਯੋਜਨਾ ਬਣਾ ਰਹੇ ਨੇ। ਕੈਰੀਅਰ ਨੇ ਦਾਅਵਾ ਕੀਤਾ ਹੈ ਕਿ ਸਟਾਰਲਿੰਕ ਦੀ ਇਨ ਫਲਾਈਟ ਕਨੈਕਟੀਵਿਟੀ ਦੀ ਪੇਸ਼ਕਸ਼ ਕਰਨ ਵਾਲੀ ਇਹ ਉੱਤਰੀ ਅਮਰੀਕਾ ਦੀ ਸਭ ਤੋਂ ਵੱਡੀ ਤੇ ਪਹਿਲੀ ਵਪਾਰਕ ਬੋਇੰਗ 737 ਏਅਰਲਾਈਨ ਸੀ। ਇਹ ਕਦਮ ਵੈਸਟਜੈਟ ਨੂੰ Toronto ਆਧਾਰਿਤ ਪੋਰਟਰ ਏਅਰਲਾਈਨਜ਼ ਦੇ ਬਰਾਬਰ ਲਿਆਉਂਦੀ ਹੈ, ਜੋ ਆਪਣੀਆਂ ਉਡਾਨਾਂ ਤੇ ਮੁਫਤ ਵਾਈਫਾਈ ਦੀ ਪੇਸ਼ਕਸ਼ ਵੀ ਕਰਦਾ ਹੈ। ਵੈਸਟਜੈਟ ਨੇ ਕਿਹਾ ਹੈ ਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ ਵੈਸਟਜੈਟ ਦੇ ਰਿਵਾਰਡ ਮੈਂਬਰਾਂ ਤੇ ਟੈਲਸ ਗਾਹਕਾਂ ਦੇ ਲਈ ਵਾਧੂ ਵਿਸ਼ੇਸ਼ ਲਾਭਾਂ ਦਾ ਐਲਾਨ ਕੀਤਾ ਜਾਏਗਾ। ਵੈਸਟਜੈਟ ਯਾਤਰੀ ਜੋ ਮੁਫਤ ਇਨ ਫਲਾਈਟ ਵਿਕਲਪ ਦੀ ਵਰਤੋਂ ਕਰਨ ਦੀ ਉਮੀਦ ਕਰ ਰਹੇ ਨੇ, ਇੱਕ ਇਨਾਮ ਖਾਤਾ ਜਿਹੜਾ ਹੈ ਉਹ ਆਨਲਾਈਨ ਬਣਾ ਕੇ ਅਜਿਹਾ ਕਰ ਸਕਦੇ ਨੇ। ਪਿਛਲੇ ਮਹੀਨੇ ਵੈਸਟਜੈਟ ਨੇ ਕਿਹਾ ਹੈ ਕਿ ਉਹ ਆਪਣੇ ਸਭ ਤੋਂ ਘੱਟ ਕੀਮਤ ਵਾਲੇ ਕਿਰਾਇਆਂ ਨੂੰ ਅਲਟਰਾ ਬੇਸਿਕ ਦੇ ਰੂਪ ਦੇ ਵਿੱਚ ਦੁਬਾਰਾ ਜਿਹੜਾ ਉਹ ਬ੍ਰਾਂਡ ਕਰ ਰਿਹਾ ਹੈ, ਇੱਕ ਮੁਫਤ ਕੈਰੀ ਔਨ ਬੈਗ ਨੂੰ ਖਤਮ ਕਰ ਰਿਹਾ ਹੈ ਤੇ ਆਪਣੇ ਆਪ ਹੀ ਬੈਠਣ ਦੀ ਵਿਵਸਥਾ ਕਰ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।